ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਜਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਤਲਵੰਡੀ ਭਾਈ 'ਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਲਵੰਡੀ ਭਾਈ ਦੀ ਢੀਂਗੜਾ ਐਸ ਫੈਕਟਰੀ ਨੇੜੋਂ ਅੱਜ ਦਿਨ ਦਿਹਾੜੇ ਇੱਕ ਮੋਟਰਸਾਈਕਲ ਚੋਰੀ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਪੀੜਤ ਨੇ ਇਸ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਅਤੇ ਮੰਗ ਕੀਤੀ ਕਿ ਚੋਰਾਂ ਨੂੰ ਕਾਬੂ ਕਰਕੇ ਉਸ ਦੇ ਮੋਟਰਸਾਈਕਲ ਦੀ ਬਰਾਮਦੀ ਕਰਵਾਈ ਜਾਵੇ। ਆਜੋ ਸੁਣਦੇ ਹਾਂ ਕੀ ਕਿਹਾ ਪੀੜਤ ਨੇ। ਸਿੰਗਲਾ ਸਾਹਿਬ, ਕੀ ਸਾਰੀ ਘਟਨਾ ਹੋਈ, ਦੱਸੋ ਮੈਨੂੰ।
ਘਟਨਾ ਵੀਰ ਜੀ ਐਂ ਗੱਲ ਲਈ, ਮੈਂ ਨਾ ਘਰੇ ਗਿਆ ਸੀਗਾ, ਦਵਾਈ ਲੈਣ ਗਿਆ, ਮੇਰਾ ਪੇਟ ਦਰਦ ਹੁੰਦਾ ਸੀਗਾ।
ਅੱਛਾ, ਘਰ ਆਪਣਾ ਕਿੱਥੇ ਕਰਕੇ ਹੈਗਾ?
ਆਪਣਾ ਘਰ ਹੈਗਾ ਵੀਰ ਜੀ ਪੰਜ ਨੰਬਰ ਵਾਰਡ 'ਚ, ਢੀਂਗੜਾ ਸੋਸਾਇਟੀ 'ਚ।
ਠੀਕ ਆ, ਠੀਕ ਹੈ ਜੀ।
ਤੇ ਮੈਂ ਦਵਾਈ ਲੈਣ ਗਿਆ ਤੇ ਮੇਰਾ ਪੇਟ ਦਰਦ ਹੁੰਦਾ, ਮੈਂ ਦਵਾਈ ਲੈ ਕੇ ਤੇ ਮੈਂ ਦਵਾਈ ਖਾ ਕੇ ਤੇ ਮੈਂ ਬਾਹਰ ਜਦੋਂ ਆਇਆ, ਮੇਰਾ ਮੋਟਰਸਾਈਕਲ ਵੀਰ ਜੀ ਕੋਈ ਲੈ ਗਿਆ ਤੇ ਚੋਰੀ ਕਰਕੇ ਲੈ ਗਿਆ।
ਅੱਛਾ, ਠੀਕ ਹੈ।
ਤੇ ਜੇ ਮੈਂ ਕੈਮਰੇ 'ਚ ਕਢਵਾਇਆ ਵੀਰ ਜੀ, ਮੈਂ ਇਹ ਪੰਦਰਾਂ ਇਹ ਟਾਈਮ ਹੈਗਾ ਪੰ- ਦੋ ਬਾਰਾਂ ਵੱਜ ਕੇ ਪੰਦਰਾਂ ਮਿੰਟ ਦਾ ਟਾਈਮ ਆ ਵੀਰ ਜੀ।
ਹੂੰ ਬਾਰਾਂ, ਅੱਛਾ, ਅੱਜ ਚਾਰ ਅਗਸਤ ਦੀ ਗੱਲ ਹੈ।
ਹਾਂਜੀ ਵੀਰ ਜੀ।
ਠੀਕ ਹੈ, ਅਤੇ ਨੰਬਰ ਕਿੰਨਾ ਮੋ- ਤੁਹਾਡਾ ਮੋਟਰਸਾਈਕਲ ਦਾ?
ਮੋਟਰਸਾਈਕਲ ਪੀ ਪੀ ਜ਼ੀਰੋ ਪੰਜ ਏ ਸੀ ਪਚਾਸੀ ਜ਼ੀਰੋ ਅੱਠ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਕਿਹੜੀ ਕੰਪਨੀ ਦਾ ਹੈਗਾ ਜੀ?
ਇਹ ਸੀ ਡੀ ਦਾ ਜੀ।
ਠੀਕ ਹੈ, ਠੀਕ ਹੈ। ਅਤੇ ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧੀ?
ਹਾਂਜੀ, ਦੇਖੇ ਆ ਵੀਰ ਜੀ।
ਅਤੇ ਜੇ ਕਿਸੇ ਨੂੰ ਮਤਲਬ ਇਸ ਸੰਬੰਧੀ ਪਤਾ ਲੱਗੇ, ਤੁਹਾਡੇ ਨਾਲ ਕਿਹੜੇ ਨੰਬਰਾਂ 'ਤੇ ਸੰਪਰਕ ਕਰੇ?
ਨੰਬਰ ਵੀਰ ਜੀ ਅਠਾਨਵੇਂ ਅੱਠ ਸੌ ਇਕਿਆਸੀ ਅਠੱਤਰ ਇੱਕ ਸੌ ਸਤਾਨਵੇਂ।
ਅਠਾਨਵੇਂ ਅੱਠ ਸੌ ਇਕਿਆਸੀ ਠ- ਠੀਕ ਹੈ ਜੀ।
ਅਠੱਤਰ ਇੱਕ ਸੌ ਸਤਾਨਵੇਂ।
ਅਤੇ ਪੁਲ ਠੀਕ ਹੈ ਜੀ।
ਜੇ ਵੀਰ ਜੀ ਕਿਸੇ ਨੂੰ ਜਾਣਕਾਰੀ ਹੋਵੇ ਤੇ ਦਿਓ, ਤੁਹਾਡਾ ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਠੀਕ ਹੈ, ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧੀ?
ਹਾਂਜੀ ਵੀਰ ਜੀ।
ਠੀਕ ਹੈ ਜੀ, ਓਕੇ।